ਇਸ ਵਕਤ ਤੁਹਾਨੂੰ ਜੋ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਇਹ ਲਾਹੌਰ ਪਾਕਿਸਤਾਨ ਤੋਂ ਪਵਿੱਤਰ ਅਸਥਾਨ ਸ਼ਹੀਦ ਗੰਜ ਭਾਈ ਮਨੀ ਸਿੰਘ ਜੀ ਦੀਆਂ ਨੇ। ਇਸ ਪਵਿੱਤਰ ਅਸਥਾਨ ਤੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟੇ ਗਏ ਸੀ ਅਤੇ ਫਿਰ ਉਹਨਾਂ ਦੇ ਪੰਜ ਭੂਤਿਕ ਸਰੀਰ ਦਾ ਸੰਸਕਾਰ ਵੀ ਇਸੇ ਜਗ੍ਹਾ ਦੇ ਉੱਪਰ ਹੀ ਕੀਤਾ ਗਿਆ ਸੀ ਅਤੇ ਇਸੇ ਜਗ੍ਹਾ ਹੀ ਉਹਨਾਂ ਦੀ ਵਿਭੂਤ ਦਬਾਈ ਗਈ ਸੀ। ਇਹ ਪਵਿੱਤਰ ਅਸਥਾਨ ਮਸਤੀ ਦਰਵਾਜ਼ੇ ਦੇ ਅੰਦਰ ਸੁਸ਼ੋਭਿਤ ਹੈ। ਦੱਸਿਆ ਜਾਂਦਾ ਹੈ ਕਿ ਪਹਿਲਾਂ ਇਸ ਅਸਥਾਨ ਤੇ ਬਹੁਤ ਸੰਗਤ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਆਉਂਦੀ ਸੀ। ਭਾਈ ਮਨੀ ਸਿੰਘ ਜੀ ਨੂੰ ਮੱਸਿਆ ਵਾਲੇ ਦਿਨ ਸ਼ਹੀਦ ਕੀਤਾ ਗਿਆ ਸੀ। ਇਸੇ ਲਈ ਮੱਸਿਆ ਵਾਲੇ ਦਿਨ ਹੀ ਇੱਥੇ ਭਾਰੀ ਜੋੜ ਮੇਲੇ ਲੱਗਿਆ ਕਰਦੇ ਸਨ। ਇਸ ਵਕਤ ਤੁਹਾਨੂੰ ਜੋ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਇਹ ਲਾਹੌਰ ਪਾਕਿਸਤਾਨ ਤੋਂ ਪਵਿੱਤਰ ਅਸਥਾਨ ਸ਼ਹੀਦ ਗੰਜ ਭਾਈ ਮਨੀ ਸਿੰਘ ਜੀ ਦੀਆਂ ਨੇ। ਇਸ ਪਵਿੱਤਰ ਅਸਥਾਨ ਤੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟੇ ਗਏ ਸੀ ਅਤੇ ਫਿਰ ਉਹਨਾਂ ਦੇ ਪੰਜ ਭੂਤਿਕ ਸਰੀਰ ਦਾ ਸੰਸਕਾਰ ਵੀ ਇਸੇ ਜਗ੍ਹਾ ਦੇ ਉੱਪਰ ਹੀ ਕੀਤਾ ਗਿਆ ਸੀ ਅਤੇ ਇਸੇ ਜਗ੍ਹਾ ਹੀ ਉਹਨਾਂ ਦੀ ਵਿਭੂਤ ਦਬਾਈ ਗਈ ਸੀ। ਇਹ ਪਵਿੱਤਰ ਅਸਥਾਨ ਮਸਤੀ ਦਰਵਾਜ਼ੇ ਦੇ ਅੰਦਰ ਸੁਸ਼ੋਭਿਤ ਹੈ। ਦੱਸਿਆ ਜਾਂਦਾ ਹੈ ਕਿ ਪਹਿਲਾਂ ਇਸ ਅਸਥਾਨ ਤੇ ਬਹੁਤ ਸੰਗਤ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਆਉਂਦੀ ਸੀ। ਭਾਈ ਮਨੀ ਸਿੰਘ ਜੀ ਨੂੰ ਮੱਸਿਆ ਵਾਲੇ ਦਿਨ ਸ਼ਹੀਦ ਕੀਤਾ ਗਿਆ ਸੀ। ਇਸੇ ਲਈ ਮੱਸਿਆ ਵਾਲੇ ਦਿਨ ਹੀ ਇੱਥੇ ਭਾਰੀ ਜੋੜ ਮੇਲੇ ਲੱਗਿਆ ਕਰਦੇ ਸਨ। ਇਸ ਵਕਤ ਤੁਹਾਨੂੰ ਜੋ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਇਹ ਲਾਹੌਰ ਪਾਕਿਸਤਾਨ ਤੋਂ ਪਵਿੱਤਰ ਅਸਥਾਨ ਸ਼ਹੀਦ ਗੰਜ ਭਾਈ ਮਨੀ ਸਿੰਘ ਜੀ ਦੀਆਂ ਨੇ। ਇਸ ਪਵਿੱਤਰ ਅਸਥਾਨ ਤੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟੇ ਗਏ ਸੀ ਅਤੇ ਫਿਰ ਉਹਨਾਂ ਦੇ ਪੰਜ ਭੂਤਿਕ ਸਰੀਰ ਦਾ ਸੰਸਕਾਰ ਵੀ ਇਸੇ ਜਗ੍ਹਾ ਦੇ ਉੱਪਰ ਹੀ ਕੀਤਾ ਗਿਆ ਸੀ ਅਤੇ ਇਸੇ ਜਗ੍ਹਾ ਹੀ ਉਹਨਾਂ ਦੀ ਵਿਭੂਤ ਦਬਾਈ ਗਈ ਸੀ। ਇਹ ਪਵਿੱਤਰ ਅਸਥਾਨ ਮਸਤੀ ਦਰਵਾਜ਼ੇ ਦੇ ਅੰਦਰ ਸੁਸ਼ੋਭਿਤ ਹੈ। ਦੱਸਿਆ ਜਾਂਦਾ ਹੈ ਕਿ ਪਹਿਲਾਂ ਇਸ ਅਸਥਾਨ ਤੇ ਬਹੁਤ ਸੰਗਤ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਆਉਂਦੀ ਸੀ। ਭਾਈ ਮਨੀ ਸਿੰਘ ਜੀ ਨੂੰ ਮੱਸਿਆ ਵਾਲੇ ਦਿਨ ਸ਼ਹੀਦ ਕੀਤਾ ਗਿਆ ਸੀ। ਇਸੇ ਲਈ ਮੱਸਿਆ ਵਾਲੇ ਦਿਨ ਹੀ ਇੱਥੇ ਭਾਰੀ ਜੋੜ ਮੇਲੇ ਲੱਗਿਆ ਕਰਦੇ ਸਨ। ਇਸ ਵਕਤ ਤੁਹਾਨੂੰ ਜੋ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਇਹ ਲਾਹੌਰ ਪਾਕਿਸਤਾਨ ਤੋਂ ਪਵਿੱਤਰ ਅਸਥਾਨ ਸ਼ਹੀਦ ਗੰਜ ਭਾਈ ਮਨੀ ਸਿੰਘ ਜੀ ਦੀਆਂ ਨੇ। ਇਸ ਪਵਿੱਤਰ ਅਸਥਾਨ ਤੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟੇ ਗਏ ਸੀ ਅਤੇ ਫਿਰ ਉਹਨਾਂ ਦੇ ਪੰਜ ਭੂਤਿਕ ਸਰੀਰ ਦਾ ਸੰਸਕਾਰ ਵੀ ਇਸੇ ਜਗ੍ਹਾ ਦੇ ਉੱਪਰ ਹੀ ਕੀਤਾ ਗਿਆ ਸੀ ਅਤੇ ਇਸੇ ਜਗ੍ਹਾ ਹੀ ਉਹਨਾਂ ਦੀ ਵਿਭੂਤ ਦਬਾਈ ਗਈ ਸੀ। ਇਹ ਪਵਿੱਤਰ ਅਸਥਾਨ ਮਸਤੀ ਦਰਵਾਜ਼ੇ ਦੇ ਅੰਦਰ ਸੁਸ਼ੋਭਿਤ ਹੈ। ਦੱਸਿਆ ਜਾਂਦਾ ਹੈ ਕਿ ਪਹਿਲਾਂ ਇਸ ਅਸਥਾਨ ਤੇ ਬਹੁਤ ਸੰਗਤ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਆਉਂਦੀ ਸੀ। ਭਾਈ ਮਨੀ ਸਿੰਘ ਜੀ ਨੂੰ ਮੱਸਿਆ ਵਾਲੇ ਦਿਨ ਸ਼ਹੀਦ ਕੀਤਾ ਗਿਆ ਸੀ। ਇਸੇ ਲਈ ਮੱਸਿਆ ਵਾਲੇ ਦਿਨ ਹੀ ਇੱਥੇ ਭਾਰੀ ਜੋੜ ਮੇਲੇ ਲੱਗਿਆ ਕਰਦੇ ਸਨ।